ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ PUNJAB GYAN DARPAN channel ਤੇ। ਸੋ ਅੱਜ ਇੱਕ ਜ਼ਰੂਰੀ ਅਤੇ ਨਵੀਂ ਜਾਣਕਾਰੀ ਤੁਹਾਡੇ ਸਭ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਜਾਣਕਾਰੀ ਭਾਰਤੀ ਫੌਜ ਵਿੱਚੋਂ ਰਿਟਾਇਰ ਆਏ ਸਾਬਕਾ ਫੌਜੀਆਂ, ਉਹਨਾਂ ਦੇ ਪਰਿਵਾਰਾਂ, ਡਿਊਟੀ ਅਤੇ ਜੰਗ ਦੌਰਾਨ ਸ਼ਹੀਦ ਹੋਏ ਸੈਨਿਕਾਂ ਦੀਆਂ ਪਰਿਵਾਰਾਂ, ਫੌਜ ਵਿੱਚੋਂ ਮੈਡੀਕਲ ਕੈਟਾਗਰੀ ਡਿਸੇਬਿਲਟੀ ਪੈਨਸ਼ਨ ਆਏ ਸੈਨਿਕਾਂ, ਸਾਬਕਾ ਸੈਨਿਕਾਂ ਅਤੇ ਉਹਨਾਂ ਦੇ ਡਿਪੈਂਡੈਂਟਸ, ਉਹਨਾਂ ਦੇ ਆਸ਼ਰਿਤਾਂ ਦੇ ਵਾਸਤੇ ਮਿਲਟਰੀ ਸਟੇਸ਼ਨ ਏਰੀਆ ਦੇ ਵਿੱਚ, ਰੈਜੀਮੈਂਟਲ ਸ਼ਾਪਿੰਗ ਕੰਪਲੈਕਸ ਦੇ ਵਿੱਚ ਦੁਕਾਨਾਂ ਚਲਾਉਣ ਦਾ, ਰੁਜ਼ਗਾਰ ਕਰਨ ਦਾ ਸੁਨਹਿਰਾ ਮੌਕਾ ਜਿਹੜਾ ਫੌਜ ਵੱਲੋਂ ਦਿੱਤਾ ਜਾ ਰਿਹਾ। ਉਹਦੇ ਸਬੰਧ ਵਿੱਚ 5 ਅਕਤੂਬਰ ਦੇ ਪੰਜਾਬੀ ਟ੍ਰਿਬਿਊਨ ਅਖਬਾਰ ਦੇ ਵਿੱਚ ਇਹ ਇਸ਼ਤਿਹਾਰ ਜਿਹੜਾ ਛਪਿਆ ਹੋਇਆ। ਸੋ ਮੈਂ ਤੁਹਾਡੇ ਸਭ ਨਾਲ ਜਾਣਕਾਰੀ ਸਾਂਝੀ ਕਰ ਰਿਹਾ। ਨਿਲਾਮੀ ਸੂਚਨਾ October 2024, station headquarter cell Bathinda, military station ਵਿਖੇ ਦੁਕਾਨਾਂ ਦੀ ਨਿਲਾਮੀ ਲਈ ਸੱਦਾ ਦਿੱਤਾ ਜਾਂਦਾ ਹੈ। ਸੋ ਇਹ ਜਿਹੜਾ ਸੱਦਾ ਹੈ, ਇਹ ਜੰਗੀ ਵਿਧਵਾਵਾਂ, ਡਿਊਟੀ ਦੌਰਾਨ ਸ਼ਹੀਦ ਹੋਏ ਸੈਨਿਕਾਂ, ਡਿਸੇਬਿਲਟੀ ਫੌਜੀਆਂ, ਸਾਬਕਾ ਫੌਜੀਆਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਮੈਂਬਰਾਂ ਨੂੰ ਜਿਹੜੇ ਨਿਲਾਮੀ ਦੇ ਲਈ ਸੱਦਾ ਦਿੱਤਾ ਜਾਂਦਾ ਹੈ, ਉਹਨਾਂ ਦੇ ਕੋਲੋਂ ਬਿਨੈ ਪੱਤਰਾਂ ਦੀ ਮੰਗ ਕੀਤੀ ਜਾਂਦੀ ਹੈ। ਸੋ ਇਹਦੇ ਵਾਸਤੇ ਯੋਗਤਾ ਕੀ ਹੈ ਕਿ ਜਿਹੜੀ ਦਰਖਾਸਤ ਕਰਨ ਦੀ ਜਿਹੜੀ ਇਹ ਪਰਮਿਸ਼ਨ ਹੈ, ਇਹਦੀ ਜਿਹੜੀ ਉਮਰ ਹੈ 60 ਸਾਲਾਂ ਤੋਂ ਉੱਪਰ ਨਾ ਹੋਵੇ। ਜਿਸ ਦਿਨ ਤੁਸੀਂ ਇਹ ਫਾਰਮ ਜਮ੍ਹਾਂ ਕਰਾਉਣੇ ਨੇ, ਤੁਹਾਡੀ ਜਿਹੜੀ ਉਮਰ ਹੈ 60 ਸਾਲ ਤੋਂ ਉੱਪਰ ਨਹੀਂ ਹੋਣੀ ਚਾਹੀਦੀ। ਔਰ ਉਹਦੇ ਵਿੱਚ ਜੋ ਵੀ ਸਾਬਕਾ ਸੈਨਿਕ ਹੈ ਜਾਂ ਉਹਦੇ ਪਰਿਵਾਰ ਦਾ ਕੋਈ ਮੈਂਬਰ ਹੈ ਜਿਹੜਾ ਇਹ ਦੁਕਾਨ ਲੈਣਾ ਚਾਹੁੰਦਾ ਹੈ, ਉਹ ਕਿਸੇ ਵੀ ਸਰਕਾਰੀ ਮਹਿਕਮੇ ਵਿੱਚ ਡੈਪੂਟੇਸ਼ਨ ਤੇ, ਰੀਐਮਪਲੋਇਮੈਂਟ, ਪੱਕੀ ਜੌਬ ਜਾਂ ਕਿਸੇ ਪ੍ਰਾਈਵੇਟ ਜੌਬ ਵਿੱਚ ਜਾਂ ਕਿਸੇ ਵੀ ਤਰ੍ਹਾਂ ਨਾਲ ਰੁਜ਼ਗਾਰ ਦਾ ਉਹਦਾ ਹੋਰ ਕੋਈ ਸਾਧਨ ਨਾ ਹੋਵੇ, ਉਹੀ ਅਪਲਾਈ ਕਰ ਸਕਦੇ ਨੇ। ਜੇ ਕੋਈ ਆਮਦਨ ਦਾ ਸਰੋਤ ਤੁਹਾਡਾ ਹੈ ਤਾਂ ਉਹ ਪੈਨਸ਼ਨ ਤੋਂ ਵੱਧ ਨਹੀਂ ਹੋਣਾ ਚਾਹੀਦਾ। ਨੌਕਰੀ ਸਰਕਾਰੀ ਜਾਂ ਪ੍ਰਾਈਵੇਟ ਤਾਂ ਬਿਲਕੁਲ ਨਹੀਂ ਹੋਣੀ ਚਾਹੀਦੀ। ਇਹਦੇ ਵਿੱਚ ਇਹ ਸ਼ਰਤ ਰੱਖੀ ਗਈ ਹੈ। ਔਰ ਇਹਦੇ ਵਿੱਚ ਜਿਹੜੀ ਦੁਕਾਨਾਂ ਦੀ ਕਿਸਮ ਹੈ, ਉਹ ਹੈ ਪੂਰੇ ਬਠਿੰਡਾ ਕੈਂਟ ਦੇ ਵਿੱਚ ਕੁੱਲ 62 ਦੁਕਾਨਾਂ ਦੀ ਜਿਹੜੀ ਨਿਲਾਮੀ ਹੋ ਰਹੀ ਆ। 8 ਰੈਜੀਮੈਂਟਲ ਸ਼ਾਪਿੰਗ ਕੰਪਲੈਕਸ ਨੇ, ਜਿਹਦੇ ਵਿੱਚ ਮੈਡੀਕਲ ਸ਼ਾਪ ਹੈ, ਟੇਲਰ ਸ਼ਾਪ ਹੈ, vegetable and fruit shop, tour and travels, dry cleaners, fast food shop, sweet shop, sweet shop cum cafeteria, shoe sale shop, cable network, ਕਢਾਈ ਵਾਲੀ ਦੁਕਾਨ, stationery shop, cycle shop, motorcycle repair shop, Patanjali shop, barber shop, photo studio, mobile shop, electronic shop, electronic and electrical shop, general store, grocery store, provision store, sweet and bakery, CSD dealer, AFD items।
Shoe and bag sale repair shop, hosiery and readymade shop, sports store, gas ਚੁੱਲ੍ਹਾ repair shop, air ticketing counter, all need shop, LIC, ITR, railway ticket, flex and sticker printing and decorations, finance and taxation services, multi utility repair shop, Ayurvedic Vaid shop, courier service ਅਤੇ ਬਿਊਟੀ ਸੈਲੂਨ। ਇਹ ਇੰਨੇ ਪ੍ਰਕਾਰ ਦੀਆਂ ਜਿਹੜੀਆਂ ਦੁਕਾਨਾਂ ਦੀ ਬੋਲੀ ਜਿਹੜੀ ਹੋ ਰਹੀ ਹੈ ਅਲੱਗ-ਅਲੱਗ ਕੰਪਲੈਕਸਾਂ ਦੇ ਵਿੱਚ। ਇਹ ਇਸ਼ਤਿਹਾਰ ਤੁਸੀਂ ਸਾਰਾ ਵੇਖ ਸਕਦੇ ਹੋ। ਤੇ ਜਦੋਂ ਕੱਲ ਸੋਮਵਾਰ ਤੋਂ, ਭਾਵ ਜਿਹੜਾ 7 ਅਕਤੂਬਰ ਤੋਂ ਇਹਦੇ ਫਾਰਮ ਜਿਹੜੇ ਮਿਲਣੇ ਸ਼ੁਰੂ ਹੋ ਜਾਣਗੇ। ਸੋ ਇਹ ਬਿਨੈਕਾਰ ਜਿਹੜੇ ਆ ਟੈਂਡਰ ਫੀਸ ਦੇ ਤੌਰ ਤੇ 500 ਰੁਪਿਆ ਜਿਹੜਾ ਜਮ੍ਹਾਂ ਕਰਾਉਣਗੇ, ਜਿਹੜਾ ਕਿ ਨਾਨ ਰਿਫੰਡੇਬਲ ਹੋਏਗਾ। ਉਹਦਾ ਤੁਸੀਂ ਡੀਡੀ ਵੀ ਜਮ੍ਹਾਂ ਕਰਾ ਸਕਦੇ ਹੋ ਔਰ ਕੈਸ਼ ਵੀ ਜਮ੍ਹਾਂ ਕਰਾ ਸਕਦੇ ਹੋ। 10 ਵਜੇ ਤੋਂ ਲੈ ਕੇ 2 ਵਜੇ ਤੱਕ 7 ਅਕਤੂਬਰ 2024 ਤੋਂ ਆਪਣਾ ਆਇਡੈਂਟੀਟੀ ਪ੍ਰੂਫ ਜਿਹੜਾ ਤੁਸੀਂ ਦਿਖਾ ਕੇ ਸਟੇਸ਼ਨ ਹੈੱਡਕੁਆਟਰ ਬਠਿੰਡਾ ਤੋਂ ਇਹਦੇ ਜਿਹੜੇ ਫਾਰਮ ਹੈ ਬੋਲੀ ਲਾਉਣ ਦੇ, ਦੁਕਾਨ ਲੈਣ ਵਾਸਤੇ, ਤੁਸੀਂ ਪ੍ਰਾਪਤ ਕਰ ਸਕਦੇ ਹੋ। ਸੋ 22 ਅਕਤੂਬਰ 2024 ਤੋਂ ਪਹਿਲਾਂ ਸਟੇਸ਼ਨ ਹੈੱਡਕੁਆਟਰ ਬਠਿੰਡਾ ਦੇ ਨਾਂ ਤੇ, ਇਹ ਜਿਹੜਾ ਐਡਰੈਸ ਹੈ ਪੂਰਾ ਤੁਸੀਂ ਨੋਟ ਕਰ ਲਓ: Station Headquarter Cell, Bathinda Military Station Headquarter, 81 Sub Area, PIN 908681, care of 56 APO। ਇਹ ਤੁਸੀਂ ਡਾਕ ਰਾਹੀਂ ਜਾਂ ਸਟੇਸ਼ਨ ਹੈੱਡਕੁਆਟਰ ਦੇ ਮੇਨ ਗੇਟ ਤੇ ਟੈਂਡਰ ਬਾਕਸ ਵਿੱਚ ਪੂਰੇ ਡਾਕੂਮੈਂਟ ਤੁਸੀਂ ਜਿਹੜੇ ਦੱਸੇ ਗਏ ਨੇ ਫਾਰਮਾਂ ਦੇ ਵਿੱਚ ਜੋ ਲਿਖੇ ਹੋਣਗੇ, ਉਹ ਤੁਸੀਂ ਜਮ੍ਹਾਂ ਕਰਵਾ ਸਕਦੇ ਹੋ। ਔਰ ਹੈੱਡਕੁਆਟਰ ਵਿੱਚ ਜੇ ਤੁਹਾਡੇ ਜਿਹੜੇ ਡਾਕੂਮੈਂਟ ਹੈ ਲੇਟ ਪਹੁੰਚਦੇ ਨੇ ਪੋਸਟ ਆਫਿਸ ਦੇ ਰਾਹੀਂ, ਤਾਂ ਉਹਦੀ ਜ਼ਿੰਮੇਵਾਰੀ ਸਟੇਸ਼ਨ ਹੈੱਡਕੁਆਟਰ ਦੀ ਨਹੀਂ ਹੋਵੇਗੀ। ਉਸ ਤੋਂ ਅਗਲਾ ਜਿਹੜਾ ਪੁਆਇੰਟ ਹੈ, ਦਸੰਬਰ 2024 ਦੇ ਪਹਿਲੇ ਹਫਤੇ ਜਿਹੜੀ ਐਪਲੀਕੇਸ਼ਨ ਦੀ ਜਾਂਚ ਕੀਤੀ ਜਾਏਗੀ ਔਰ ਉਸ ਤੋਂ ਬਾਅਦ ਸਾਰੀਆਂ ਦੁਕਾਨਾਂ ਦੀ ਨਿਲਾਮੀ ਵਾਸਤੇ ਜਿਹੜਾ ਤੁਹਾਨੂੰ ਬੁਲਾਇਆ ਜਾਏਗਾ। ਦੁਕਾਨਾਂ ਦੀ ਜਿਹੜੀ ਨਿਲਾਮੀ ਹੈ, ਉਹਦੀ ਜਿਹੜੀ ਸਹੀ ਮਿਤੀ ਹੈ, ਜਿਹੜੀ ਡੇਟ ਹੈ, ਉਹ ਨਿਲਾਮੀ ਤੋਂ ਘੱਟੋ ਘੱਟ 72 ਘੰਟੇ ਪਹਿਲਾਂ ਸਟੇਸ਼ਨ ਹੈੱਡਕੁਆਟਰ ਮਿਲਟਰੀ ਕੈਂਟ ਬਠਿੰਡਾ ਦੇ ਨੋਟਿਸ ਬੋਰਡ ਤੇ ਜਿਹੜੀ ਉਹ ਪੋਸਟ ਕੀਤੀ ਜਾਏਗੀ। ਸੋ ਇਹਦੇ ਵਿੱਚ ਜਿਹੜੇ ਜ਼ਰੂਰੀ ਨੋਟ ਨੇ, ਉਹ ਹੈ ਕਿ ਕੇਬਲ ਨੈਟਵਰਕ ਸਰਵਿਸ ਲਈ ਟਰਾਈ ਕੋਲੋਂ ਜਿਹੜਾ ਸਰਟੀਫਿਕੇਟ ਔਰ ਪ੍ਰਸਾਰਣ ਮੰਤਰਾਲੇ ਦੇ ਕੋਲੋਂ ਡਿਜੀਟਲ ਐਡਰੈਸੇਬਲ ਸਿਸਟਮ ਲਾਇਸੈਂਸ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਔਰ ਇਸ ਦਰਖਾਸਤ ਦੇ ਸੰਬੰਧ ਵਿੱਚ, ਟੈਂਡਰ ਦੇ ਸੰਬੰਧ ਵਿੱਚ ਕੋਈ ਵੀ ਤੁਸੀਂ ਪੁੱਛਗਿੱਛ ਕਰਨੀ ਹੈ ਤਾਂ ਸਟੇਸ਼ਨ ਹੈੱਡਕੁਆਟਰ ਦਾ ਜਿਹੜਾ ਮੋਬਾਈਲ ਨੰਬਰ ਦਿੱਤਾ ਹੋਇਆ 82641 36269, 8264136269 ਤੇ ਸੰਪਰਕ ਕਰਕੇ ਤੁਸੀਂ ਸਟੇਸ਼ਨ ਹੈੱਡਕੁਆਟਰ ਤੋਂ ਇਹਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਸੋ ਸੋਮਵਾਰ 7 ਅਕਤੂਬਰ ਤੋਂ ਇਹਦੇ ਜਿਹੜੇ ਫਾਰਮ ਮਿਲਣੇ ਸ਼ੁਰੂ ਹੋ ਜਾਣਗੇ। ਸੋ ਵੱਧ ਤੋਂ ਵੱਧ ਸਾਬਕਾ ਸੈਨਿਕ, ਜਿਹੜੇ ਕੈਟੇਗਰੀ ਸੈਨਿਕ ਪੈਨਸ਼ਨ ਆਏ ਨੇ ਫੌਜ ਵਿੱਚੋਂ, ਡਿਸੇਬਿਲਟੀ, ਔਰ ਜਿਨ੍ਹਾਂ ਭੈਣਾਂ ਦੇ ਜਿਹੜੇ ਪਤੀ ਫੌਜ ਵਿੱਚ ਜੰਗ ਦੇ ਦੌਰਾਨ ਜਾਂ ਡਿਊਟੀ ਦੇ ਦੌਰਾਨ ਸ਼ਹੀਦ ਹੋਏ ਨੇ, ਉਹਨਾਂ ਦੀ ਡੈਥ ਹੋਈ ਹੈ, ਸੋ ਉਹ ਔਰ ਜਿਹੜੇ ਸਾਬਕਾ ਸੈਨਿਕਾਂ ਦੀ ਡੈਥ ਹੋ ਜਾਂਦੀ ਹੈ, ਸੋ ਉਹਨਾਂ ਦੇ ਵੀਰ ਨਾਰੀਆਂ, ਉਹਨਾਂ ਦੇ ਬੱਚੇ ਵੀ ਇਹਨਾਂ ਦੁਕਾਨਾਂ ਵਾਸਤੇ ਅਪਲਾਈ ਕਰ ਸਕਦੇ ਨੇ। ਸੋ ਪੂਰੀ ਜਾਣਕਾਰੀ ਜੇ ਤੁਸੀਂ ਡਿਟੇਲ ਵਿੱਚ ਲੈਣਾ ਚਾਹੁੰਦੇ ਹੋ, ਇਸ ਫੋਨ ਨੰਬਰ ਤੇ ਸੰਪਰਕ ਕਰਕੇ ਲੈ ਸਕਦੇ ਹੋ ਔਰ ਵਧੇਰੇ ਜਾਣਕਾਰੀ ਤੁਸੀਂ ਸਟੇਸ਼ਨ ਹੈੱਡਕੁਆਟਰ ਬਠਿੰਡਾ ਤੋਂ ਵੀ ਪ੍ਰਾਪਤ ਕਰ ਸਕਦੇ ਹੋ। ਸੋ ਇਹ ਵੀਡੀਓ, ਇਹ ਜਾਣਕਾਰੀ ਵੱਧ ਤੋਂ ਵੱਧ ਆਪਣੇ ਗਰੁੱਪਾਂ ਦੇ ਵਿੱਚ ਸ਼ੇਅਰ ਵੀ ਕਰੋ ਤਾਂ ਕਿ ਕਿਸੇ ਨੂੰ ਰੁਜ਼ਗਾਰ ਦਾ ਮੌਕਾ ਮਿਲ ਸਕੇ। ਸੋ ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।